Baba Farid University ਵੱਲੋਂ ਇੱਕ ਸੌ ਵੀਹ ਅਸਾਮੀਆਂ ਦੇ ਲਈ staff nurse ਦੀਆਂ ਜਿਹੜੀਆਂ ਅਸਾਮੀਆਂ ਸੀ, ਉਹਨਾਂ ਲਈ ਜਿਹੜਾ ਅੱਜ ਅਪਲਾਈ ਕਰਨ ਦੀ ਲਾਸਟ ਤਰੀਕ ਆ। ਮੈਂ ਅੱਜ ਪਹਿਲੀ ਵੀਡੀਓ ਆ, ਇਸ ਕਰਕੇ ਤੁਹਾਡਾ ਇੱਕ ਤੋਂ ਦੋ ਮਿੰਟ ਦਾ ਸਮਾਂ ਲਵਾਂਗਾ। ਇਸ ਤੋਂ ਬਾਅਦ ਮੈਂ ਕਦੇ ਤੁਹਾਨੂੰ ਮਤਲਬ M C Q ਵਾਲੀ ਸੀਰੀਜ਼ ਵਿੱਚ ਤੁਹਾਡਾ ਦੁਬਾਰਾ ਸਮਾਂ ਨਹੀਂ ਲਵਾਂਗਾ। ਆਪਣੀ M C Q ਪਹਿਲੇ ਜਦੋਂ ਸ਼ੁਰੂ ਕਰਾਂਗਾ ਤਾਂ ਕੁਐਸਚਨ ਤੋਂ ਸਿੱਧਾ ਸ਼ੁਰੂ ਕਰਾਂਗਾ। ਤੁਸੀਂ ਬਾਕੀ ਵੀਡੀਓ ਦੇਖ ਲਿਓ, ਉੱਥੇ ਆਪਾਂ ਕੁਐਸਚਨ ਤੋਂ ਸਿੱਧੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਦੋ ਤਿੰਨ ਗੱਲਾਂ ਇੰਪੋਰਟੈਂਟ ਨੇ ਤੁਹਾਡੇ ਲਈ, ਉਹ ਇਹ ਆ, ਨੰਬਰ ਇੱਕ, ਇਹਦੀ ਜਿਹੜੀ P D F ਆ ਉਹ ਡਿਸਕ੍ਰਿਪਸ਼ਨ ਵਿੱਚ ਮਿਲੇਗੀ ਤੁਹਾਨੂੰ। ਨੰਬਰ ਦੋ, ਇਹਦੇ Mock Test ਹੈ, ਇਹ ਪੱਚੀ ਕੁਐਸਚਨਾਂ ਦਾ Mock Test ਵੀ ਤੁਹਾਨੂੰ, ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲੇਗਾ। ਫ੍ਰੀ ਆਫ ਕਾਸਟ ਹੋਵੇਗਾ, ਕੋਈ ਰਜਿਸਟ੍ਰੇਸ਼ਨ ਨਹੀਂ ਹੈਗੀ। ਲਿੰਕ ਤੇ ਕਲਿੱਕ ਕਰੋ, ਸਿੱਧਾ Mock Test ਲਗਾਓ। Mock Test ਤੁਸੀਂ ਵੱਧ ਤੋਂ ਵੱਧ ਉਹ ਲਗਾਇਓ, ਅੱਜ ਲਗਾ ਲਓ, ਹਫ਼ਤੇ ਬਾਅਦ ਫੇਰ ਲਗਾ ਲਓ, ਤੁਹਾਡੀ ਰਿਵੀਜ਼ਨ ਹੁੰਦੀ ਰਹੇਗੀ। ਤੀਜੀ ਗੱਲ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਜੇ ਤੁਸੀਂ ਸਪੋਰਟ ਕਰੋਗੇ ਤਾਂ ਮੈਨੂੰ ਸੌਖਾ ਹੋ ਜਾਏਗਾ ਕਿ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਤੇ ਵੱਧ ਤੋਂ ਵੱਧ ਕੰਟੈਂਟ ਲੈ ਕੇ ਆਵਾਂ। ਪੱਚੀ ਕੁਐਸਚਨ ਤੁਹਾਨੂੰ ਡੇਲੀ ਪ੍ਰੋਵਾਈਡ ਕਰਵਾਵਾਂਗਾ। ਇੱਕ ਵਾਅਦਾ ਹੋਰ ਆ ਤੁਹਾਡੇ ਨਾਲ ਕਿ ਜਿਸ ਦਿਨ ਪੇਪਰ ਦੀ ਡੇਟ ਅਨਾਉਂਸ ਹੋਊਗੀ, ਉਸ ਦਿਨ ਤੋਂ ਮੈਂ ਤੁਹਾਡੇ ਲਈ ਇੱਕ ਪੂਰੀ ਟੈਸਟ ਸੀਰੀਜ਼ ਜਿਹੜੀ ਲਾਂਚ ਕਰਾਂਗਾ। ਉਹ ਟੈਸਟ ਸੀਰੀਜ਼ ਵੀ ਫ੍ਰੀ ਹੋਵੇਗੀ। ਉਹਦੇ ਵਿੱਚ ਵੀ ਤੁਹਾਨੂੰ ਰਜਿਸਟ੍ਰੇਸ਼ਨ ਵਗੈਰਾ ਦੀ ਕਿਸੇ ਵੀ ਪ੍ਰਕਾਰ ਦੀ ਕੋਈ ਜ਼ਰੂਰਤ ਨਹੀਂ ਹੋਵੇਗੀ। ਲਿੰਕ ਤੇ ਕਲਿੱਕ ਕਰੋਗੇ ਤੇ ਟੈਸਟ ਦੇਵੋਗੇ। ਪੰਜਾਬੀ ਵੀ ਉਹਦੇ ਵਿੱਚ ਇਨਕਲੂਡ ਰਹੇਗੀ। ਲਾਸਟ ਗੱਲ ਇਹ ਆ ਕਿ ਇਹਦੇ ਵਿੱਚ ਜਿਹੜੇ ਪਹਿਲੀਆਂ ਵੀਡੀਓ ਵਿੱਚ ਕੁਐਸਚਨ ਰਹਿਣਗੇ, ਉਹ ਰਹਿਣਗੇ ਆਪਣੇ ਬਿਲਕੁਲ ਈਜ਼ੀ ਬੇਸਿਕ ਲੈਵਲ, ਇਸ ਤੋਂ ਬਾਅਦ ਮੋਡਰੇਟ ਤੇ ਐਂਡ ਤੇ ਆਪਾਂ ਇਹਨੂੰ ਐਡਵਾਂਸ ਲੈਵਲ ਤੱਕ ਲੈ ਕੇ ਜਾਵਾਂਗੇ। ਪੇਪਰ Baba Farid University ਦਾ ਬੇਸਿਕ ਟੂ ਮੋਡਰੇਟ ਵੀ ਆਪਾਂ ਨਹੀਂ ਕਹਿ ਸਕਦੇ, ਵੈਸੇ ਬੇਸਿਕ ਹੀ ਆਉਂਦਾ। ਹਾਂਜੀ, ਪਹਿਲਾ ਕੁਐਸਚਨ ਹੈ ਜੀ ਆਪਣਾ, the most important sign of the heat stroke. Heat stroke ਦੇ ਲਈ ਮੋਸਟ ਇੰਪੋਰਟੈਂਟ ਸਾਈਨ ਕਿਹੜਾ ਜੀ? ਇਹ ਹੈ ਜੀ ਹੌਟ ਡਰਾਈ ਸਕਿਨ। ਕੀ ਹੈ ਜੀ ਆਨਸਰ, ਕੀ ਰਹੇਗਾ ਜੀ? Hot dry skin heat stroke ਦੇ ਲਈ most important sign. Next question ਆਪਣਾ, a pulse pressure is, pulse pressure ਕੀ ਹੈ? ਇਹ ਹੈ ਜੀ difference between systolic and diastolic pressure. Difference between systolic and diastolic pressure, ਇਹ ਹੈ ਜੀ ਆਪਣਾ ਇਹ ਪਲਸ ਪ੍ਰੈਸ਼ਰ। ਸਲੋ ਚੱਲੇਗੀ ਵੀਡੀਓ, ਆਉਣ ਵਾਲੇ ਸਮੇਂ 'ਚ ਤੁਸੀਂ ਇੱਕ ਵਾਰ ਆਦਤ ਪਾ ਲਓ, ਫਿਰ ਆਪਾਂ ਇਹਨੂੰ ਸਪੀਡ ਤੇ ਵੀ ਲੈ ਕੇ ਜਾਵਾਂਗੇ। Which one of the following is not a not a type of back massage? Back massage ਦੇ ਲਈ ਕਿਹੜੀ ਟਾਈਪ ਨਹੀਂ ਹੈ ਇਹਨਾਂ ਵਿੱਚੋਂ? ਇਹ ਹੈ ਜੀ ਸੋਕਿੰਗ। ਬਾਕੀ ਜਿਹੜੇ ਤਿੰਨੋਂ ਨੇ ਉਹ ਬੈਕ ਮਸਾਜ ਦੇ ਲਈ ਉਹਦੀਆਂ ਟਾਈਪਸ ਨੇ। Soaking is not a type of back massage. Growth hormone will be secreted by which of the following endocrine glands? Glands ਕਿਹਦੇ ਵਿੱਚੋਂ ਇਹ ਜਿਹੜਾ ਗਰੋਥ ਵਾਲਾ ਹਾਰਮੋਨ ਹੁੰਦਾ, ਕਿਹੜੇ ਗਲੈਂਡ ਵਿੱਚੋਂ ਰਿਲੀਜ਼ ਹੁੰਦਾ ਜੀ? ਇਹ ਹੁੰਦਾ ਜੀ ਪਿਚੂਟਰੀ ਗਲੈਂਡ ਦੇ ਵਿੱਚੋਂ।
ਕਾਮਨ ਕੁਐਸਚਨ ਹੈ ਵੈਸੇ, ਕੋਈ ਹਾਰਡ ਕੁਐਸਚਨ ਨਹੀਂ ਹੈ। ਪਿਚੂਟਰੀ ਗਲੈਂਡ ਐਂਡੋਕਰਾਈਨ ਗਲੈਂਡ ਹੈ ਇੱਕ ਇਹ। ਹਾਂਜੀ, ਨੈਕਸਟ ਕੁਐਸਚਨ ਹੈ ਜੀ ਆਪਣਾ, ਕਿਸੇ ਵੀ ਜ਼ਖਮ ਨੂੰ ਜਿਹੜਾ ਹੀਲ ਕਰਨ ਲਈ ਕਿਹੜਾ ਵਿਟਾਮਿਨ ਸਹਾਇਕ ਹੁੰਦਾ ਜਾਂ ਅਹਿਮ ਰੋਲ ਨਿਭਾਉਂਦਾ? ਕਿਹੜਾ ਵਿਟਾਮਿਨ ਹੈ ਜੀ ਉਹ? ਉਹ ਹੈ ਜੀ ਵਿਟਾਮਿਨ ਸੀ। ਆਨਸਰ ਕੀ ਰਹੇਗਾ? ਵਿਟਾਮਿਨ ਸੀ ਵੂੰਡਸ ਨੂੰ ਹੀਲ ਕਰਨ ਦੇ ਲਈ ਆਪਣਾ ਇਹ ਅਹਿਮ ਰੋਲ ਨਿਭਾਉਂਦਾ। ਵਿਟਾਮਿਨ ਕੇ ਵੀ ਕੋਈ ਮੇਰਾ ਰੋਲ ਨਿਭਾਉਂਦਾ, ਜੇ ਤੁਹਾਨੂੰ ਪਤਾ ਤਾਂ ਕਮੈਂਟ ਜ਼ਰੂਰ ਕਰ ਦਿਓ ਕਿ ਵਿਟਾਮਿਨ ਕੇ ਦਾ ਜੇਕਰ ਕੋਈ ਜ਼ਖਮ ਹੋਵੇ ਤਾਂ ਕੁਝ ਬਲੱਡ ਕਲੌਟਿੰਗ ਵਗੈਰਾ ਦਾ ਜੇ ਕੋਈ ਹੈ, ਜੇ ਤੁਹਾਡੇ ਧਿਆਨ ਵਿੱਚ ਹੈ ਤਾਂ ਨਹੀਂ। ਇਨ ਫਿਊਚਰ ਆਪਾਂ ਇਹ ਸਾਰਾ ਕੁਝ ਆਪਾਂ ਤੁਹਾਨੂੰ ਡਿਟੇਲ ਵਿੱਚ ਕਰਵਾਵਾਂਗੇ, ਮਤਲਬ MCQ ਟਾਈਪ ਵਿੱਚ ਕਰਵਾਵਾਂਗੇ। In hospital waste management, plastic bag of which colour is not used? ਕਿਹੜੇ ਕਲਰ ਦੇ ਪਲਾਸਟਿਕ ਬੈਗ ਹਸਪੀਟਲ ਵਿੱਚ ਯੂਜ਼ ਨਹੀਂ ਹੁੰਦੇ? ਬਲੂ ਹੁੰਦੇ ਨੇ, ਯੈਲੋ ਹੁੰਦੇ ਨੇ, ਰੈੱਡ ਹੁੰਦੇ ਨੇ, ਬਟ ਗ੍ਰੀਨ ਕਲਰ ਦੇ ਪਲਾਸਟਿਕ ਬੈਗ ਹਸਪੀਟਲ ਵਿੱਚ ਯੂਜ਼ ਨਹੀਂ ਹੁੰਦੇ। ਮਤਲਬ ਇਹਦਾ ਕੋਈ ਸਿਗਨੀਫੀਕੈਂਟ ਵਰਕ ਨਹੀਂ ਹੈ ਗ੍ਰੀਨ ਕਲਰ ਦੇ bags the. Body temperature is elevated in tuberculosis. ਕਦੋਂ ਹਾਈ ਟੈਂਪਰੇਚਰ ਹੁੰਦਾ ਜੀ ਟਿਊਬਰਕਲੋਸਿਸ ਦੇ ਵਿੱਚ? ਇਹਦਾ ਆਨਸਰ ਰਹੇਗਾ ਈਵਨਿੰਗ ਟਾਈਮ ਦੇ ਵਿੱਚ। ਹਾਂਜੀ, ਆਨਸਰ ਕੀ ਰਹੇਗਾ? Evening time, C answer. What does a mixture of surfactants contain? ਹਾਂਜੀ, ਕਿਹਦਾ ਮਿਕਸਚਰ ਹੁੰਦਾ ਜੀ ਇਹ? ਆਨਸਰ ਆ ਜਾਏਗਾ ਏ, ਪ੍ਰੋਟੀਨ ਐਂਡ ਲਿਪਿਡ। ਕੀ ਰਹੇਗਾ ਆਨਸਰ ਜੀ? ਏ। eighth question ਦਾ ਆਨਸਰ ਆ ਜਾਏਗਾ A, protein and lipid. The term blue bloater is associated with? Blue bloater term ਹੈ ਜੀ, ਕਿਹਦੇ ਨਾਲ ਸੰਬੰਧਿਤ ਹੈ ਇਹ? ਇਹ ਹੈ ਜੀ ਕ੍ਰੋਨਿਕ ਆਬਸਟਰਕਟਿਵ ਬ੍ਰੌਨਕਾਈਟਿਸ ਨਾਲ। ਕ੍ਰੋਨਿਕ ਆਬਸਟਰਕਟਿਵ ਬ੍ਰੌਨਕਾਈਟਿਸ ਦੇ ਨਾਲ ਇਹ ਜੇ ਟਰਮ ਆ ਬਲੂ ਬਲੋਟਰ, ਓਲਡ ਟਰਮ ਇੱਕ, ਉਹਦੇ ਨਾਲ ਸੰਬੰਧਿਤ ਆ ਜੀ। tenth question ਆਪਣਾ, Which of the following is considered as the most important aspect of hand washing? Common ਸਵਾਲ ਆ, ਕਾਮਨ ਪ੍ਰਸ਼ਨ ਆ। ਆਮ ਜਿਹੜਾ ਨਰਸਿੰਗ ਨਾਲ ਜਿਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹ ਵੀ ਇਹਦਾ ਆਨਸਰ ਸੋਚ ਸਮਝ ਕੇ ਦੇ ਸਕਦਾ। ਮੋਸਟ ਇੰਪੋਰਟੈਂਟ ਆਸਪੈਕਟ ਪੁੱਛਿਆ ਜੀ। ਦੇਖੋ, ਫ੍ਰਿਕਸ਼ਨ ਇਹਦਾ ਆਨਸਰ ਆ ਜਾਏਗਾ। ਪਹਿਲੀ ਗੱਲ ਤਾਂ ਇਹ ਆ, ਕੀ ਆ ਜਾਏਗਾ? ਫ੍ਰਿਕਸ਼ਨ, ਕਿਉਂਕਿ ਜੇ ਸਾਬਣ ਵੀ ਹੋਵੇ, ਸੋਪ ਹੋਵੇ ਸਾਡੇ ਕੋਲ, ਵਾਟਰ ਹੋਵੇ, ਟਾਈਮ ਹੋਵੇ, ਤਾਂ ਉਹਨਾਂ ਨਾਲ ਹੈਂਡ ਵਾਸ਼ ਕਰਨ ਦਾ ਸਿੱਧਾ ਸੰਬੰਧ ਕੋਈ ਹੈ। ਚਲੋ ਸੋਪ ਹੋਣੀ ਜ਼ਰੂਰੀ ਆ, ਪਰ ਜਿੰਨਾ ਚਿਰ ਫ੍ਰਿਕਸ਼ਨ ਨਹੀਂ ਕਰਦੇ, ਹੱਥਾਂ ਨੂੰ ਮਲਦੇ ਨਹੀਂ ਹੈਗੇ, ਓਨਾ ਟਾਈਮ ਇਹ ਹੈਂਡ ਵਾਸ਼ ਸਹੀ ਤਰੀਕੇ ਨਾਲ ਨਹੀਂ ਹੁੰਦੇ। ਨਾਰਮਲ ਆਈ ਸੀ ਪੀ ਕਿੰਨਾ ਹੁੰਦਾ ਜੀ? ਸੱਤ ਟੂ ਪੰਦਰਾਂ ਐਮ ਐਮ ਜੀ ਤੱਕ।
ਤੁਹਾਨੂੰ ਕਿਤੇ ਕਿਤੇ ਜ਼ੀਰੋ ਤੋਂ ਪੰਦਰਾਂ ਤੱਕ ਵੀ ਲਿਖਿਆ ਮਿਲੇਗਾ। ਅਸਲ ਵਿੱਚ ਜ਼ੀਰੋ ਤੋਂ ਪੰਦਰਾਂ ਇੱਕ ਬੱਚੇ ਤੋਂ ਲੈ ਕੇ ਬਾਲਗ ਤੱਕ ਉਹ ਸਾਰਿਆਂ ਦਾ ਵੱਖਰਾ ਵੱਖਰਾ ਹੁੰਦਾ, ਇਸ ਕਰਕੇ ਕਾਮਨ ਜਿਹੜਾ ਸੱਤ ਤੋਂ ਪੰਦਰਾਂ ਚੱਲਦਾ। ਵੈਸੇ ਜ਼ੀਰੋ ਤੋਂ ਪੰਦਰਾਂ ਵੀ ਆਪਣੇ ਆਪ 'ਚ ਸਹੀ ਹੋ ਜਾਏਗਾ। ਜ਼ਿਆਦਾਤਰ ਜਿਹੜੇ ਮੰਨਦੇ ਨੇ ਉਹ ਸੱਤ ਤੋਂ ਪੰਦਰਾਂ ਸਹੀ ਮੰਨੇ, ਨਾਰਮਲ ਆਈ ਸੀ ਪੀ ਮੰਨਿਆ ਗਿਆ ਜੀ। Next question, question number twelve. Which lobe is responsible for memory and learning? ਕਿਹੜੀ ਲੋਬ ਹੈ ਜੀ ਜਿਹੜੀ ਮੈਮਰੀ ਅਤੇ ਲਰਨਿੰਗ ਲਈ ਰਿਸਪੌਂਸੀਬਲ ਆ? ਉਹ ਹੈ ਜੀ ਟੈਂਪੋਰਲ ਲੋਬ। ਹਾਂਜੀ, ਆਨਸਰ ਕੀ ਹੈ ਜੀ? Temporal lobe. Breakdown of glycogen and glucose is known as. Glycogen to glucose breakdown ਨੂੰ ਕੀ ਕਹਿੰਦੇ ਨੇ ਇਹਨਾਂ ਨੂੰ? ਇਹ ਹੈ ਜੀ ਗਲਾਈਕੋਜੈਨੋਲਿਸਿਸ, ਗਲਾਈਕੋਜੈਨੋਲਿਸਿਸ। ਹਾਂਜੀ, next question. Blood groups were first discovered by. Blood groups ਕਿਹਨੇ ਡਿਸਕਵਰ ਕੀਤੇ ਸੀ ਜੀ? ਕਾਰਲ ਲੈਂਡਸਟੀਨਰ ਨੇ। ਬੇਸਿਕ ਕੁਐਸਚਨ ਨੇ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਹੌਲੀ ਹੌਲੀ ਆਪਾਂ ਇਹਨੂੰ ਐਡਵਾਂਸ ਲੈਵਲ ਤੱਕ ਲੈ ਕੇ ਜਾਵਾਂਗੇ। Karl Landsteiner is the right answer. ਹਾਂਜੀ, next question. The process of introduction of weakened pathogen into human body is called. ਇਹ ਜਿਹੜਾ ਸਟੇਟਮੈਂਟ ਆ, ਇਹਨੂੰ ਆਪਾਂ ਵੈਕਸੀਨੇਸ਼ਨ ਦੀ ਐਗਜ਼ਾਮਪਲ ਜਾਂ ਜਿਹੜੀ ਆਪਣੀ ਡੈਫੀਨੇਸ਼ਨ ਕਹਿ ਸਕਦੇ ਹਾਂ। ਜਿਹੜੇ ਵੀਕਐਂਡ ਪੈਥੋਜਨ ਹੁੰਦੇ ਨੇ, ਹਿਊਮਨ ਬਾਡੀ ਨਾਲ ਹਿਊਮਨ ਬਾਡੀ ਨੂੰ ਇੰਟਰੋਡਿਊਸ ਕਰਵਾਏ ਜਾਂਦੇ ਨੇ, ਉਹ ਪ੍ਰੋਸੈਸ ਕੀ ਹੈ ਜੀ? ਉਹਨੂੰ ਕਹਿੰਦੇ ਆਪਾਂ ਵੈਕਸੀਨੇਸ਼ਨ। ਹਾਂਜੀ, ਨੈਕਸਟ ਕੁਐਸਚਨ ਕੀ ਹੈ ਜੀ ਆਪਣਾ? ਕੁਐਸਚਨ ਨੰਬਰ ਸੋਲਾਂ। ਹਾਂਜੀ, Normal platelet count in human being is. ਪਤਾ ਹੋਵੇਗਾ ਮੈਨੂੰ ਲੱਗਦਾ ਸ਼ਾਇਦ, ਡੇਢ ਲੱਖ ਤੋਂ ਸਾਢੇ ਚਾਰ ਲੱਖ ਤੱਕ ਹੁੰਦੇ ਨੇ, ਲੱਖ ਤੋਂ ਚਾਰ ਲੱਖ ਵੀ ਮੰਨੇ ਜਾਂਦੇ ਨੇ। ਇੱਕ ਰਾਊਂਡ ਫਿਗਰ ਜੀ ਤੁਸੀਂ ਯਾਦ ਰੱਖ ਲਓ, ਲੱਖ ਤੋਂ ਚਾਰ ਲੱਖ ਜਾਂ ਡੇਢ ਲੱਖ ਤੋਂ ਸਾਢੇ ਚਾਰ ਲੱਖ। Which of the following is not an essential amino acid? Which of the following is not an essential amino acid? Essential amino acid ਇਹਨਾਂ ਵਿੱਚੋਂ ਕਿਹੜਾ ਨਹੀਂ ਹੈ? A, C ਤੇ D ਤਿੰਨੋਂ ਹੈਗੇ ਨੇ। ਆਰਜੀਨਾਈਨ ਆ ਜਿਹੜਾ, ਇਹ ਅਮੀਨੋ ਐਸਿਡ ਅਸੈਂਸ਼ੀਅਲ ਨਹੀਂ ਹੈ। ਅਸੈਂਸ਼ੀਅਲ ਕਿੰਨੇ ਨੇ? ਨੌ ਅਸੈਂਸ਼ੀਅਲ ਨੇ, ਉਹ ਆਪਾਂ ਅੱਗੇ ਕਰ ਲਾਂਗੇ ਬਾਅਦ ਵਿੱਚ। ਆਰਜੀਨਾਈਨ ਹੈ ਜਿਹੜਾ, ਇਹ ਅਸੈਂਸ਼ੀਅਲ ਨਹੀਂ ਹੈ। ਹਾਂਜੀ, Normal dose of tetanus toxoid is, ਕਿੰਨੀ ਹੁੰਦੀ ਹੈ ਜੀ ਟੈਟਨਸ ਟੌਕਸਾਈਡ ਦੀ? zero point five M L. Which is the vector of dengue? Dengue the vector ਜਿਹੜਾ ਉਹ ਕਿਹੜਾ ਹੈ? ਬਹੁਤ ਸੌਖਾ ਕੁਐਸਚਨ ਹੈ ਜੀ, ਇਹ ਹੈ ਜੀ Aedes aegypti. Aedes aegypti is the vector of dengue. Question number twenty. Which of the following statement is true regarding vaccination?
ਹਾਂਜੀ, ਵੈਕਸੀਨੇਸ਼ਨ ਨਾਲ ਰਿਲੇਟਡ ਜਿਹੜੀ ਟਰੂ ਸਟੇਟਮੈਂਟ ਕਿਹੜੀ ਹੈ ਜੀ? ਇਹ ਹੈ ਜੀ true statement A, vaccination is a method of active immunization. ਜੇਕਰ ਵੈਸੇ ਵੀ ਇਹਨੂੰ ਦੇਖਣਾ ਹੋਵੇ ਤਾਂ ਇਹਦੇ ਵਿੱਚ ਦੇਖੀਏ ਤਾਂ ਇਹ ਜਿਹੜਾ ਆਪਸ਼ਨ ਉਹਦੇ ਵਿੱਚ ਪੈਸ ਐਕਟਿਵ ਦੀ ਗੱਲ ਆ ਤੇ ਬਾਕੀ ਤਿੰਨਾਂ ਵਿੱਚ ਪੈਸਿਵ ਦੀ ਗੱਲ ਆ। ਵੈਕਸੀਨੇਸ਼ਨ ਆਪਣੇ ਇਮਿਊਨ ਸਿਸਟਮ ਜਿਹੜਾ ਐਕਟਿਵ ਕਰਦੀ ਆ, ਨਾ ਕਿ ਪੈਸਿਵ ਕਰਦੀ ਆ। ਹਾਂਜੀ, next question, which of the following is a fat soluble vitamin? Fat soluble vitamin ਕਿਹੜਾ ਹੈ ਇਹਨਾਂ ਦੇ ਵਿੱਚੋਂ? ਇਹ ਹੈ ਜੀ ਵਿਟਾਮਿਨ ਏ। ਇਹ ਵੀ ਤੁਹਾਨੂੰ ਇੱਕ ਸਾਰੇ ਮੈਂ ਇੱਕ ਲਿਸਟ ਬਣਾ ਕੇ ਦਵਾਂਗਾ ਤੁਹਾਨੂੰ ਕਿ ਫੈਟ ਸੋਲਿਊਬਲ ਕਿਹੜੇ ਨੇ, ਵਾਟਰ ਸੋਲਿਊਬਲ ਕਿਹੜੇ ਨੇ। ਵੈਸੇ ਤੁਹਾਨੂੰ ਹੋ ਸਕਦਾ ਤੁਹਾਨੂੰ ਯਾਦ ਵੀ ਹੋਣ। ਹਾਂਜੀ, ਨੈਕਸਟ ਕੁਐਸਚਨ ਆਪਣਾ, frozen D P T vaccine should be. Frozen D P T vaccine ਦਾ ਕੀ ਕਰਨਾ ਚਾਹੀਦਾ ਹੈ? ਤਾਂ ਇਹਨੂੰ ਜੀ ਡਿਸਕਾਰਡ ਕਰ ਦੇਣਾ ਚਾਹੀਦਾ ਕਿਉਂਕਿ ਇਹ ਯੂਜ਼ ਲਈ ਸਹੀ ਨਹੀਂ ਹੈ, ਇਹਨੂੰ ਯੂਜ਼ ਨਹੀਂ ਕਰ ਸਕਦੇ। ਫਰੋਜ਼ਨ ਡੀਪੀਟੀ ਹੋਵੇ ਤਾਂ ਡਿਸਕਾਰਡ ਕਰੋ। ਤੇਈ ਨੰਬਰ ਕੁਐਸਚਨ ਆਪਣਾ, H I V virus belongs to which of the following groups? ਕਿਹੜੇ ਗਰੁੱਪਸ ਨਾਲ ਐਚ I we virus ਸੰਬੰਧਿਤ ਆ? ਇਹ ਹੈ ਜੀ ਰਿਟਰੋਵਾਇਰਸ ਨਾਲ। H I V virus belong ਕਿਹਨਾਂ ਕਰਦਾ ਜੀ? Retrovirus. Twenty fourth question, which are the functional unit of the kidneys? ਇਹ ਹੈ ਜੀ ਨੈਫਰੋਨਸ। ਲਾਸਟ ਕੁਐਸਚਨ ਆਪਣਾ ਜਿਹੜਾ ਅੱਜ ਦਾ ਰਹੇਗਾ ਉਹ ਆ ਜੀ, which of the following vitamin is soluble in water? ਪਹਿਲਾਂ ਆਪਾਂ ਕੀਤਾ ਸੀ ਫੈਟ ਵਿੱਚ ਸੋਲਿਊਬਲ ਕਿਹੜੇ ਸੀ, ਹੁਣ ਆਪਾਂ ਕਰਦੇ ਹਾਂ ਵਾਟਰ ਵਿੱਚ ਸੋਲਿਊਬਲ ਕਿਹੜਾ ਜੀ ਵਿਟਾਮਿਨ। ਇਹ ਹੈ ਜੀ ਵਿਟਾਮਿਨ ਸੀ। ਹਾਂਜੀ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਤੇ ਹੁਣ ਮੈਂ ਦੁਬਾਰਾ ਤੁਹਾਨੂੰ ਫਿਰ ਰਿਕੁਐਸਟ ਕਰਦਾ ਕਿ ਜਿਹੜੇ ਇਹ ਵੀਡੀਓ ਦੇ ਨੀਚੇ ਲਿੰਕ ਦਿੱਤਾ ਹੋਵੇਗਾ Mock Test ਦਾ, ਉਸ ਨੂੰ ਤੁਸੀਂ ਜ਼ਰੂਰ ਲਗਾਇਓ, ਵਾਰ-ਵਾਰ ਲਗਾਇਓ, ਪੇਪਰ ਦੇਣ ਤੋਂ ਪਹਿਲਾਂ ਲਗਾਇਓ ਤਾਂ ਕਿ ਤੁਹਾਡਾ ਇਹ ਸਾਰਾ ਕੁਝ ਰਿਵਾਈਜ਼ ਹੁੰਦਾ ਰਹੇ। ਬਾਕੀ ਜਿੱਥੋਂ ਤੁਸੀਂ ਪੜ੍ਹਦੇ ਹੋ ਉੱਥੋਂ ਪੜ੍ਹਦੇ ਰਹੋ। Thank you.